ਅੱਜ ਦੀ ਜਿਹੜੀ ਪੀਸੀ ਹੈ ਕਿ ਹਿਮਾਚਲ ਸਰਕਾਰ ਨੇ ਬਿਨਾ ਕਿਸੇ ਮਤਲਬ ਤੋਂ ਤੇ ਬਿਨਾ ਕਿਸੇ ਕਾਰਨ ਤੋਂ ਜਿਹੜਾ 500 ਕਰੋੜ ਰੁਪਏ ਦਾ ਬੋਝ ਹੈ ਜਿਹੜਾ ਉਹ ਬੀਵੀਐਮਬੀ ਤੇ ਪਾਇਆ ਹੈ ਜਿਸ ਦਾ ਕੋਈ ਬੇਸ ਨਹੀਂ ਹੈ ਸਮੇਂ-ਸਮੇਂ ਤੇ ਇੱਕ ਕਾਂਗਰਸ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ ਇਹ ਇਸ ਤਰ੍ਹਾਂ ਦੇ ਧੱਕੇਸ਼ਾਹੀ ਕਰਦੀ ਰਹੀ ਹੈ ਪਹਿਲਾਂ ਇਹਨਾਂ ਨੇ ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਚੈਲੰਜ ਹੋਈ ਤੇ ਉਹ ਫੈਸਲਾ ਸੀ ਜਿਹੜਾ ਉਹ ਰੱਦ ਹੋਇਆ ਹੁਣ ਵਾਟਰ ਸੈਸ ਦੀ ਗੱਲ ਛੱਡ ਕੇ ਹੁਣ ਇਧਰਲੇ ਪਾਸੇ ਨੂੰ ਆ ਗਏ ਪਤਾ ਨਹੀਂ ਕਿਹੜਾ ਕਾਨੂੰਨ ਕੱਢਿਆ ਹੈ ਕਿੱਥੋਂ ਦੀ ਗੱਲ ਚੱਕੀ ਆ ਤੇ ਜਿਹੜਾ ਸਾਰਾ ਨੰਗਰ ਡੈਮ ਦਾ ਸੀ ਸਾਰੀ ਜ਼ਮੀਨ ਸਾਰੀ ਮਸ਼ੀਨਰੀ ਸਾਰਾ ਕੁਝ ਇਕੱਠਾ ਕਰਕੇ ਕੀਮਤਾਂ ਆਪੇ ਕੀਮਤਾਂ ਅਸੈਸ ਕਰ ਲੀਆਂ ਤੇ ਉਹਦੀ ਅਸੈਸਮੈਂਟ ਕਰਕੇ ਤੇ ਜਿਹੜੀ ਸਾਡੇ ਲੇਵੇ ਜਾਣਕਾਰੀ ਹੈ ਕਿ ਉਥੋਂ ਦੇ ਮੁੱਖ ਮੰਤਰੀ ਸਾਹਿਬ ਕਹ ਰਹੇ ਸੀ ਕਿ ਮੈਂ ਇਹਦੇ 4% ਟੈਕਸ ਲਾਉਣਾ ਸੀ ਪਰ ਮੈਂ ਕਿਸੇ ਕਾਰਨ 2% ਟੈਕਸ ਲਾ ਰਿਹਾ ਹਲੇ ਫਿਲਹਾਲ ਤੇ ਜਿਹੜਾ ਬਣਾ ਕੇ ਇਹਨਾਂ ਨੇ 500 ਕਰੋੜ ਰੁਪਏ ਦਾ BBMP ਨੂੰ ਕਹਤਾ ਕਿ ਇਹ ਸਾਡਾ ਜਿਹੜਾ ਟੈਕਸ ਹੈ ਬੰਦ ਤੇ ਇਸ ਟੈਕਸ ਦੀ ਜਿਹੜੀ ਅਮਾਉਂਟ ਹੈ BBMP ਦੇ ਪੂਰੇ ਬਜਟ ਤੋਂ ਮਤਲਬ ਕਹਿੰਦਾ ਕਿ 20% BBMP ਦਾ ਬਜਟ ਹੈ ਜਿਹੜਾ ਇਹ ਇਹਨਾਂ ਨੇ ਵਧਾਤਾ ਹੋ ਤੇ ਇਸ ਦੇ ਲਈ ਕਿਉਂਕਿ ਪੰਜਾਬ ਜਿਹੜਾ ਹੈ ਇਹ ਵੱਡਾ ਹਿੱਸੇਦਾਰ ਹੈ ਤੇ ਬੋਝ ਵੀ ਸਾਡੇ ਦੀ ਸਭ ਤੋਂ ਵੱਧ ਪੈਣਾ ਹੈ ਸੋ BBMP ਨੂੰ ਅਸੀਂ ਲਿਖਿਆ ਹੈ ਕਿ ਇਹ ਬਿਲਕੁਲ ਗੈਰਕਾਨੂੰਨੀ ਹੈ ਇਹ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ ਲਾਉਣ ਦਾ ਸੋ ਹੁਣ BBMP ਨੇ ਅੱਗੇ ਪਰਸਿਊ ਵੀ ਕਰਨਾ ਹੈ ਤੇ ਅਸੀਂ ਇਹਦੇ ਲਈ ਕੋਰਟ ਦੇ ਵਿੱਚ ਵੀ ਜਾਵਾਂਗੇ ਹਰ ਤਰ੍ਹਾਂ ਦਾ ਜੋ ਹੈ ਸੀ ਰੇਮਡੀ ਹੈ ਉਹ ਅਵੇਲ ਕਰਾਂਗੇ ਬਾਕੀ ਕਾਂਗਰਸ ਹਮੇਸ਼ਾ ਪੰਜਾਬ ਦੇ ਨਾਲ ੱੱਕੇ ਹੋਏ ਨੇ ਜੇ ਪੰਜਾਬ ਦੇ ਮੈਂ ਪਾਣੀਆਂ ਦੀ ਗੱਲ ਕਰ ਲਾਂ ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਸੀ ਉਸ ਸਮੇਂ ਪੰਜਾਬ ਦੇ ਪਾਣੀ ਖੋਹੇਗੇ ਪੰਜਾਬ ਦੇ ਨਾਲ ਧੱਕੇ ਕੀਤੇਗੇ ਤੇ ਅੱਜ ਫੇਰ ਉਹੀ ਚਿਹਰਾ ਜਿਹੜਾ ਕਾਂਗਰਸ ਦਾ ਉਹ ਸਾਹਮਣੇ ਆਇਆ ਤੇ ਮੈਨੂੰ ਦੁੱਖ ਇਸ ਚੀਜ਼ ਦਾ ਵੀ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰਾਂ ਨੇ ਕਿਸੇ ਨੇ ਇਸ ਬਾਰੇ ਆਪਣੀ ਚੁੱਪੀ ਨਹੀਂ ਤੋੜੀ ਕਿਸੇ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਜਿਸ ਤੋਂ ਝਾਹਰ ਹੁੰਦਾ ਹੈ ਕਿ ਕਾਂਗਰਸ ਤੁਰੋ ਹੀ ਭਾਵੇਂ ਉਹਨਾਂ ਦੇ ਲੀਡਰ ਕੋਈ ਵੀ ਹੋਣ ਉਹ ਸਾਰੇ ਪੰਜਾਬ ਦੇ ਵਿਰੋਧੀ ਬਣ ਕੇ ਬੈਠੇ ਹੋਏ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ ਤੇ ਪੰਜਾਬ ਦੇ ਨਾਲ ਕੋਈ ਜਿਹੜਾ ਤੱਕਾ ਉਹ ਨਹੀਂ ਹੋਣ ਦੇਵਾਂਗੇ ਜਿਹੜਾ ਇਹ ਬੋਝ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਬੋਝ ਨੂੰ ਅਸੀਂ ਬਿਲਕੁਲ ਵੀ ਕਤਈ برداشت ਨਹੀਂ ਕਰਾਂਗੇ ਤੇ ਹਰ ਤਰ੍ਹਾਂ ਦਾ ਹਿੰਦਾ ਜਿਹੜਾ ਉਹ ਅਸੀਂ ਅਪਣਾਵਾਂਗੇ ਥੈਂਕ ਯੂ ਤੇ ਪਹਿਲਾਂ ਵੀ 2023 ਚ ਇਹਨਾਂ ਦਾ ਵਾਟਰ ਸਸਲਾਉਣ ਦੀ ਕੋਸ਼ਿਸ਼ ਕੀਤੀ ਸੀ ਆ ਵਾਟਰ ਸਸਲਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਹੁਣ ਵਾਟਰ ਸਿਸ ਆਪ ਹੀ ਬਣਾ ਲਿਆ ਦੀ ਹੁਣ ਪਾਣੀ ਨੂੰ ਉੱਥੇ ਰੋਕ ਕੇ ਖੜਾ ਲਾਣੇ ਇਹ ਪਾਣੀ ਤੇ ਨੀਚੇ ਵੱਲ ਨੂੰ ਹੀ ਹੋਣਾ ਆ ਹੁਣ ਅ ਹੜਾਂ ਦੇ ਸਮੇਂ ਤੇ ਜਿਹੜੀ ਸਭ ਤੋਂ ਜ਼ਿਆਦਾ ਮਾਰ ਪਈ ਉਹ ਹਿਮਾਚਲ ਦੀ ਤੇ ਜੰਮੂ ਕਸ਼ਮੀਰ ਦਾ ਜਿਹੜਾ ਪਾਣੀ ਸੀ ਸਾਰਾ ਨੀਚੇ ਨੂੰ ਆਇਆ ਉਹਦੇ ਕਰਕੇ ਵੱਡੀ ਮਾਰ ਸਾਨੂੰ ਪਈ ਹੈ ਉਹਦੇ ਦਰਿਆ ਦੇ ਵਿੱਚ ਬੜਾ ਪਾਣੀ ਆਇਆ ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਕਿ ਪਾਣੀ ਦਾ ਨੀਚੇ ਵਾਲੇ ਪਾਸੇ ਨੂੰ ਹੀ ਚੱਲਣਾ ਹੁਣ ਇਹ ਤਾਂ ਪਿੱਛੇ ਇਸ ਤੇ ਸੈਸ ਮੰਗਦੇ ਸੀ ਐਡੇ ਵੱਡੇ ਨੁਕਸਾਨ ਹੋਏ ਅਸੀਂ ਚੁੱਪ ਕੀਤੇ ਬੈਠੇ ਆ ਸਵੈਸ ਕਰਕੇ ਵਾਟਰ ਸੈਸ ਜਿਹੜਾ ਲਾਇਆ ਸੀ ਉਹਦੇ ਵਿੱਚ ਉਹ ਰੱਦ ਹੋਇਆ ਬਕਾਇਦਾ ਕੋਰਟ ਨੇ ਰੱਦ ਕੀਤਾ 500 ਰੁਪਏ ਦੇ ਜਿਹੜਾ ਤੁਸੀਂ ਕਹਿ ਰਹੇ ਹੋ ਲਗਾ ਰਹੇ ਆ ਉਹਦੇ ਵਿੱਚ ਬਾਕੀ ਨੀ